ਕੀ ਨਾਮ ਹੈ ਜੀ?
ਮੇਰਾ ਨਾਮ ਗੁਰਮੁਖ ਸਿੰਘ ਜੀ।
ਪ੍ਰਭੂ ਜੀ, ਅੱਜ ਸਮਰਾਲੇ ਤੁਸੀਂ ਉਹ ਲੈ ਕੇ ਆਏ ਮਰੀਜ਼, ਕੀ ਉਹ ਘਟਨਾ ਹੋਈ ਹੈ ਜੀ?
ਇਹ ਮਰੀਜ਼ ਜੀ, ਅਸੀਂ ਮੋਰਿੰਡੇ ਤੋਂ ਕੰਮ ਤੋਂ ਆਪਣੇ ਆ ਰਹੇ ਸੀ ਤਾਂ ਰਸਤੇ ਦੇ ਵਿੱਚ ਉਹ ਕੱਟ ਦੇ ਉੱਤੇ ਦੇਖਿਆ ਕਿ ਕਾਫੀ ਇਕੱਠ ਹੋਇਆ ਸੀ। ਉੱਥੇ ਇੱਕ ਐਕਸੀਡੈਂਟ ਹੋਇਆ ਸੀਗਾ, ਦੋ ਮੋਟਰਸਾਈਕਲ ਆਪਸ ਵਿੱਚ ਭਿੜੇ ਨੇ ਤੇ ਇੱਕ ਬਜ਼ੁਰਗ ਆ ਰਾਜੇਵਾਲ ਦਾ, ਉਹਨਾਂ ਦੀ ਪੈਰ ਦੀ ਹੱਡ- ਗਿੱਟਾ ਟੁੱਟ ਗਿਆ ਸੀ ਤੇ ਦੂਆ ਪੇਸ਼ੈਂਟ ਹੈਗਾ ਆਪਣਾ ਕੋਈ ਖੁਸ਼ੀ ਰਾਮ ਹਲਵਾਈ ਦੇ ਲੱਗਿਆ ਦੱਸ ਰਿਹਾ, ਤੇ ਉਹਨਾਂ ਨੂੰ ਲਿਆ ਕੇ ਅਸੀਂ ਮੌਕੇ ਤੇ ਐਂਬੂਲੈਂਸ ਨੂੰ ਫੋਨ ਕਰਕੇ ਇੱਥੇ ਸਿਵਲ ਹਸਪੀਟਲ ਛੱਡਿਆ ਜੀ।
ਤੇ ਉਹ ਜਿਹੜੇ ਖੜੇ ਸੀ ਉਹਨਾਂ ਚੋਂ ਕਿਸੇ ਨੇ ਨਹੀਂ ਕੀਤਾ ਤਾਂ?
ਨਹੀਂ, ਸਾ- ਸਭ ਨੇ ਕੀਤਾ ਸਰ, ਸਭ- ਸਾਰਿਆਂ ਨੇ ਚੱਕਿਆ। ਗੱਬੇ ਗਿਰਿਆ ਪਿਆ ਸੀ ਬਜ਼ੁਰਗ ਸੜਕ ਦੇ, ਸਾਰਿਆਂ ਨੇ ਚੱਕ ਕੇ ਪਹਿਲਾਂ ਅ, ਫੁੱਟਪਾਥ ਕੋਲ ਲਿਆਂਦਾ, ਫਿਰ ਐਂਬੂਲੈਂਸ ਆਈ ਪੰਜ ਸੱਤ ਮਿੰਟ ਦੇ ਵਿੱਚ ਤੇ ਲਿਆ ਕੇ ਸਿਵਲ ਹਸਪੀਟਲ ਦਾਖਲ ਕਰਾਇਆ ਜੀ।
ਡਾਕਟਰ ਸਾਹਿਬ, ਕੀ ਨਾਮ ਹੈਗਾ ਜੀ ਤੁਹਾਡਾ?
ਡਾਕਟਰ ਅਮਰਪ੍ਰੀਤ ਕੌਰ।
ਅਹ ਡਾਕਟਰ ਸਾਹਿਬ, ਇੱਕ ਐਕਸੀਡੈਂਟ ਕੇਸ ਆਇਆ ਜੀ, ਕੀ ਡਿਟੇਲ ਹੈ ਜੀ ਇਹਦੀ?
ਹਾਂਜੀ, ਦੋ ਪੇਸ਼ੈਂਟ ਆਏ ਨੇ, ਦੋਨਾਂ ਦਾ ਆਪਸ ਦੇ ਵਿੱਚ ਹੀ ਐਕਸੀਡੈਂਟ ਹੋਇਆ। ਇੱਕ ਪੇਸ਼ੈਂਟ ਜੋ ਹੈ ਆਇਡੈਂਟੀਫਾਈ ਹੋ ਗਿਆ, ਬਲਵਿੰਦਰ ਸਿੰਘ ਹੈ ਉਹਨਾਂ ਦਾ ਨਾਮ, ਉਹ ਰਾਜੇਵਾਲ ਦੇ ਦੱਸੇ ਜਾ ਰਹੇ ਆ, ਐਂਡ ਇੱਕ ਪੇਸ਼ੈਂਟ ਹਾਲੇ ਅਨਨੋਨ ਹੈ, ਉਹਨਾਂ ਦੇ ਨਾਲ ਦਿਆਂ ਨੂੰ ਸ਼ਾਇਦ ਹਾਲੇ ਪੁਲਿਸ ਵਾਲੇ ਪਤਾ ਕਰ ਰਹੇ, ਜਦੋਂ ਆਉਣਗੇ ਤਾਂ ਫਿਰ ਪਤਾ ਲੱਗੂਗਾ। ਦੋਨੋਂ ਪੇਸ਼ੈਂਟ ਰੈਫਰ ਹੋ ਗਏ ਆ। ਦੋਨਾਂ ਦੇ ਹੈਡ ਇੰਜਰੀਜ਼ ਸੀ ਐਂਡ ਇੱਕ ਪੇਸ਼ੈਂਟ ਦੇ ਪੈਰ ਤੇ ਕ੍ਰਸ਼ ਇੰਜਰੀ ਆ, ਉਹਨਾਂ ਨੂੰ ਵੀ ਅਸੀਂ ਬੱਤੀ ਰੈਫਰ ਕਰਤਾ।
ਇਹ ਕਿੰਨੇ ਕੁ ਵਜੇ ਐਡਮਿਟ ਹੋਏ?
ਹੁਣੀ ਹਾਲੇ ਅੱਧਾ ਪੌਣਾ ਘੰਟਾ ਪਹਿਲਾਂ ਦੀ ਗੱਲ ਹੈ ਜੀ ਤੁਹਾਡੇ।
ਐਕਸੀਡੈਂਟ ਕਿੱਥੇ ਹੋਇਆ ਜੀ?
ਹਰੀਓਂ ਰੋਡ, ਸਮਰਾਲਾ।
ਮੈਮ, ਕਿੰਨੀ ਕੀ ਏਜ ਹੈਗੀ ਹੈ ਦੋਨਾਂ ਦੀ?
ਇੱਕ ਤਾਂ ਪੈਂਹਠ ਸਾਲ ਦੇ ਨੇ ਐਂਡ ਦੂਜੇ ਕਰੀਬ ਪੈਂਤੀ ਚਾਲੀ ਸਾਲ ਦੇ ਹੋਣਗੇ।
ਸੀਵੀਅਰ ਇੰਜਰੀ ਹੈ?
ਹਾਂਜੀ, ਇੱਕ ਦੇ ਹੈਡ ਇੰਜਰੀ ਆ, ਥੋੜ੍ਹੀ ਸੀਵੀਅਰ ਲੱਗ ਰਹੀ ਹੈ, ਉਹਨਾਂ ਨੂੰ ਸਕੈਨ ਕਰਨ ਵਾਸਤੇ ਅੱਗੇ ਭੇਜ ਰਹੇ ਹਾਂ ਐਂਡ ਦੂਜੇ ਠੀਕ ਨੇ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।